ਅੱਜ ਅਸੀਂ ਤੁਹਾਨੂੰ VLCC academy ਦੇ ਮੇਕਅਪ ਕੋਰਸ ਦੀ ਪੂਰੀ ਜਾਣਕਾਰੀ ਦੇਣ ਜਾ ਰਹੇ ਹਾਂ। VLCC academy ਬਹੁਤ ਸਾਰੇ ਮੇਕਅਪ ਕੋਰਸ ਦੀ ਰੇਂਜ ਆਫਰ ਕਰਦੀ ਹੈ, ਜਿਵੇਂ ਫਾਊਂਡੇਸ਼ਨ ਤੋਂ ਲੈ ਕੇ ਐਡਵਾਂਸ ਮੇਕਅਪ ਤੱਕ। ਪਹਿਲੇ ਨੰਬਰ ਤੇ ਆਉਂਦਾ ਹੈ ਮੇਕਅਪ ਡਿਪਲੋਮਾ। ਇਹ ਕੋਰਸ ਬਿਗਨਰਸ ਲਈ ਬਣਾਇਆ ਗਿਆ ਹੈ। ਇਸ ਵਿੱਚ ਮੇਕਅਪ ਦੇ ਬਾਰੇ ਫੰਡਾਮੈਂਟਲਸ ਨੂੰ ਕਵਰ ਕੀਤਾ ਜਾਂਦਾ ਹੈ। ਦੂਜੇ ਨੰਬਰ ਤੇ ਆਉਂਦਾ ਹੈ ਐਡਵਾਂਸ ਮੇਕਅਪ ਕੋਰਸ। ਇਸ ਕੋਰਸ ਵਿੱਚ ਤੁਹਾਨੂੰ ਮੈਥਡ ਸਟਾਈਲ ਦੇ ਬਾਰੇ ਵਿੱਚ ਐਡਵਾਂਸ ਜਾਣਕਾਰੀ ਦਿੱਤੀ ਜਾਂਦੀ ਹੈ। ਤੀਜੇ ਨੰਬਰ ਤੇ ਆਉਂਦਾ ਹੈ ਸਰਟੀਫਿਕੇਟ ਇਨ ਸਪੈਸ਼ਲ ਇਫੈਕਟਸ। ਇਸ ਵਿੱਚ ਤੁਹਾਨੂੰ special effects, old age makeup, burn effect, special effect technique, lights off makeup ਆਦਿ ਬਾਰੇ ਸਿਖਾਇਆ ਜਾਂਦਾ ਹੈ। ਚੌਥੇ ਨੰਬਰ ਤੇ ਆਉਂਦਾ ਹੈ International Certificate in Media Makeup। ਇਸ ਕੋਰਸ ਵਿੱਚ ਤੁਹਾਨੂੰ ਪ੍ਰਿੰਟ, ਟੈਲੀਵਿਜ਼ਨ ਅਤੇ ਡਿਜੀਟਲ ਮੀਡੀਆ ਦੇ ਹਿਸਾਬ ਨਾਲ ਮੇਕਅਪ ਆਰਟਿਸਟ ਬਣਨਾ ਸਿਖਾਉਂਦੇ ਹਨ। ਜੇ ਅਸੀਂ ਗੱਲ ਕਰੀਏ ਭਾਰਤ ਦੀਆਂ ਟੌਪ 3 ਬਿਊਟੀ ਅਕੈਡਮੀਆਂ ਦੀਆਂ, ਤਾਂ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀ ਇੰਟਰਨੈਸ਼ਨਲ ਅਕੈਡਮੀ, ਨੋਇਡਾ, ਦਿੱਲੀ, ਜਿਸ ਨੂੰ ਹਾਈ ਟ੍ਰੇਨਿੰਗ ਗੁਣਵੱਤਾ ਤੇ ਸਿਖਲਾਈ, 100% ਪਲੇਸਮੈਂਟ ਦੇਣ ਦੀ ਵਜ੍ਹਾ ਤੋਂ ਲਗਾਤਾਰ 6 ਵਾਰ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਮਿਲਿਆ ਹੈ। ਦੂਜੇ ਨੰਬਰ ਤੇ ਆਉਂਦੀ ਹੈ ਜਾਵੇਦ ਹਬੀਬ ਅਕੈਡਮੀ, ਮੁੰਬਈ ਅਤੇ ਤੀਜੇ ਨੰਬਰ ਤੇ ਆਉਂਦੀ ਹੈ ਓਰੇਨ ਇੰਟਰਨੈਸ਼ਨਲ ਇੰਸਟੀਚਿਊਟ, ਚੰਡੀਗੜ੍ਹ। ਬਿਊਟੀ ਇੰਡਸਟਰੀ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਜੀ। ਧੰਨਵਾਦ।